ਪ੍ਰਤਾਪ ਨਗਰ ਇਲਾਕੇ ਵਿੱਚ ਜਨਵਰੀ ਮਹੀਨੇ ਵਿੱਚ ਸੁਨਿਆਰੇ ਦੀ ਦੁਕਾਨ ਤੇ ਹੋਈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰ ਲੁਟੇਰਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਸੱਤ ਕਿਲੋ ਚਾਂਦੀ ਵੀ ਬਰਾਮਦ ਕੀਤੀ ਹੈ। ਐਸਐਸਪੀ ਨੇ ਦੱਸਿਆ ਕਿ ਇਹ ਲੁਟੇਰੇ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਹਨ ਅਤੇ ਗਿਰੋਹ ਬਣਾ ਕੇ ਵੱਖ-ਵੱਖ ਇਲਾਕਿਆਂ ਵਿੱਚ ਚੋਰੀਆਂ ਕਰਦੇ ਸਨ। ਉਹ ਬਠਿੰਡਾ ਵਿੱਚ ਰਿਸ਼ਤੇਦਾਰਾਂ ਤੋਂ ਰੈਕੀ ਕਰਵਾਉਂਦੇ ਸਨ ਅਤੇ ਠੰਡ ਦੇ ਦਿਨਾਂ ਵਿੱਚ ਲੁੱਟ ਕਰਦੇ ਸਨ। ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ, ਜਿਸ ਵਿੱਚ ਇਹਨਾਂ ਨੇ ਆਪਣੇ ਗੁਨਾਹਿਆਂ ਨੂੰ ਸਵੀਕਾਰਿਆ। ਪੁਲਿਸ ਹੋਰ ਸਾਥੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕਰ ਰਹੀ ਹੈ।
ਅ, ਅ, ਮਾਨਯੋਗ ਡੀਜੀਪੀ ਗੌਰਵ ਯਾਦਵ ਜੀ ਤੇ ਡੀਆਈਜੀ ਰੇਂਜ ਅ, ਅ, ਸ਼੍ਰੀ ਹਰਪੀ- ਹਰਜੀਤ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਲਗਾਤਾਰ ਅ, ਬਠਿੰਡਾ ਵਿਖੇ ਅਪਰਾਧ ਅ, ਨੂੰ ਰੋਕਣ ਤੇ ਅਪਰਾਧੀਆਂ ਨੂੰ ਰੋਕਣ ਦੀ ਔਰ ਅਪਰਾਧੀਆਂ ਦੇ ਅਗੇਂਸਟ ਕਾਰਵਾਈ ਲਗਾਤਾਰ ਜਾਰੀ ਹੈ। ਇਸੀ ਲੜੀ ਦੇ ਵਿੱਚ ਇੱਕ ਚੌਦਾਂ ਪੰਦਰਾਂ ਜਨਵਰੀ ਦੀ ਦਰਮਿਆਨੀ ਰਾਤ ਇੱਕ ਪ੍ਰਤਾਪ ਨਗਰ ਵਿਖੇ ਜੁਐਲਰੀ ਸ਼ਾਪ ਦੇ ਉੱਪਰ ਇੱਕ ਚੋਰੀ ਦੀ ਘਟਨਾ ਸਾਡੇ ਸਾਹਮਣੇ ਆਈ ਸੀਗੀ। ਇਮੀਡੀਏਟਲੀ ਪੁਲਿਸ ਨੇ ਅ, ਮੁਕੱਦਮਾ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕੀਤੀ। ਅ, ਜਦੋਂ ਅ, ਮੁੱਢਲੀ ਸਾ- ਸਾਡੀ ਤਫਤੀਸ਼ ਹੋਈ ਤੇ ਸਾਨੂੰ ਪਤਾ ਲੱਗਿਆ ਕਿ ਇੱਕ ਗਰੁੱਪ ਸੀਗਾ, ਤੇਰਾਂ ਚੌਦਾਂ ਪਰਸਨ ਅਣਪਛਾਤੇ ਵਿਅਕਤੀ ਸੀਗੇ, ਮੋਸਟਲੀ ਦੇ ਫੇਸਿਸ ਕਵਰਡ ਸੀਗੇ। ਅ, ਤੇ ਅ, ਜਦੋਂ ਅਸੀਂ ਇਹਨਾਂ ਦੀ ਤਫਤੀਸ਼ ਸ਼ੁਰੂ ਕੀਤੀ, ਅ, ਆਸ-ਪਾਸ ਦੇ ਕੈਮਰਾਜ਼ ਚੈੱਕ ਕੀਤੇ ਤੇ ਸਾਨੂੰ ਕੁਝ ਕੁਝ ਜੋ ਇਨੀਸ਼ੀਅਲ ਸਾਨੂੰ ਕਲੂਜ਼ ਮਿਲਣੇ ਸ਼ੁਰੂ ਹੋਏ ਤੇ ਸਾਨੂੰ ਪਤਾ ਲੱਗਿਆ ਕਿ ਆ ਟ੍ਰੇਨ ਰਾਹੀਂ ਪ੍ਰੋਬਬਲੀ ਆਏ ਸੀਗੇ ਤੇ ਕੁਝ ਇੱਕ ਜੁਗਾੜੂ ਟਾਈਪ ਕੀ ਰੇਹੜੀ ਵੀ ਕਿਸੇ ਇੱਕ ਸੀਸੀਟੀਵੀ ਫੁਟੇਜ ਦੇ ਵਿੱਚ, ਅ, ਸਾਨੂੰ ਦਿਖਾਈ ਦਿੰਦੀ ਹੈ। ਉਦੋਂ ਬਾਅਦ ਕਿਉਂਕਿ ਸਿਮਿਲਰ ਚੋਰੀਆਂ ਅ, ਕਈ ਸਾਰੇ ਜ਼ਿਲ੍ਹਿਆਂ ਦੇ ਵਿੱਚ, ਜਿਹਦੇ ਵਿੱਚ ਮੇਨਲੀ ਗੁਰਦਾਸਪੁਰ, ਜਗਰਾਉਂ, ਅ, ਮੁਕੇਰੀਆਂ ਦੇ ਵਿੱਚ, ਰੂਪਨਗਰ ਤੇ ਅ, ਅ, ਫਿਲੌਰ, ਅ, ਅ, ਫਗਵਾੜਾ ਦੇ ਵਿੱਚ ਕੁਝ ਚੋਰੀਆਂ ਹੋਈ ਸੀਗੀਆਂ, ਜੋ ਸਿਮਿਲਰ ਇਦਾਂ ਦਾ ਗਿਰੋਹ ਸੀਗਾ, ਉਹਨਾਂ ਨੇ ਵੀ ਜੂਲਰ ਸ਼ਾਪਸ ਨੂੰ ਹੀ ਅ, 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 ਉਹਦੇ ਉੱਪਰ ਹੀ ਅਟੈਂਪਟ ਵੀ ਕੀਤਾ, ਕਿਸੇ ਜਗ੍ਹਾ ਕਿਸੇ ਜਗ੍ਹਾ ਚੋਰੀਆਂ ਹੋਈ ਸੀਗੀਆਂ ਤੇ ਇਦਾਂ ਦੀ ਘਟ- ਘਟਨਾਵਾਂ ਉਸ ਟਾਈਮ ਤੇ ਕਈ ਸਾਰੇ ਜ਼ਿਲ੍ਹਿਆਂ ਜ਼ਿਲ੍ਹਿਆਂ 'ਚ।